ਬਾਬੂ ਜੀ, ਇਹ ਜਿਹੜੀ ਮੁਕਤਸਰ ਦੀ ਜੁੱਤੀ ਹੈ, ਇਹ ਬੜੀ ਮਸ਼ਹੂਰ ਹੈ, ਤੇ ਕੀ ਕਾਰਨ ਹੈ ਵੀ ਇੰਨੀ ਮਸ਼ਹੂਰ ਹੈ ਮੁਕਤਸਰ ਦੀ ਜੁੱਤੀ?
ਇਹ ਨਾ ਮੁਕਤਸਰ ਦੀ ਜੁੱਤੀ ਤਾਂ ਕਰਕੇ ਮਸ਼ਹੂਰ ਆ ਜੀ, ਮਤਲਬ ਇੱਥੇ ਜੁੱਤੀ ਨਾ ਚੰਗੇ ਲੈਦਰ ਦੀ, ਚੰਗੇ ਚਮੜੇ ਦੀ ਬਣਦੀ ਸੀ ਜੁੱਤੀ।
ਕਾਰੀ- ਕਾਰੀਗਰ ਹੈਗੇ।
ਕਾਰੀਗਰ ਚੰਗੇ ਸੀਗੇ ਜੀ, ਕਾਰੀਗਰ ਤਾਂ ਹੁਣ ਵੀ ਹੈਗੇ ਪਰ ਇੰਨੇ ਹੈ ਨਹੀਂ ਹੁਣ ਤਾਂ ਜੀ।
ਥੋੜੇ ਜਿਹਾ।
ਤੇ ਤੁਹਾਡੀ ਜਿਹੜੀ ਇਹ ਦੁਕਾਨ ਹੈ, ਕਿੰਨੀ ਪੁਰਾਣੀ ਹੈ?
ਇਹ ਸਾਨੂੰ ਉੱਨੀ ਸੌ ਅਠਵੰਜਾ ਦੀ ਦੁਕਾਨ ਹੈ ਜੀ।
ਅੱਛਾ, ਉੱਨੀ ਸੌ ਅਠਵੰਜਾ ਤੁਸੀਂ ਇਹ ਕੰਮ ਕਰਦੇ ਹੋ ਨਾ?
ਨਹੀਂ, ਮ- ਆਪਣੇ ਫਾਦਰ ਸਾਹਿਬ ਕੰਮ ਕਰਦੇ ਸੀਗੇ ਜੀ।
ਅੱਛਾ, ਫਾਦਰ ਸਾਹਿਬ ਕੰਮ ਕਰਦੇ, ਉਸ ਤੋਂ ਬਾਅਦ ਤੁਸੀਂ ਇਹ ਕੰਮ ਕਰਨ ਲੱਗ
ਉੱਨੀ ਸੌ ਚੁਰਾਸੀ ਦਾ ਕੰਮ ਕਰਨ ਲੱਗਿਆ ਜੀ ਮੈਂ ਤਾਂ ਜੀ।
ਬਾਬੂ ਜੀ, ਜੁੱਤੀਆਂ ਤੁਹਾਡੀਆਂ ਬਾਹਰ ਦੇਸ਼ ਵਿਦੇਸ਼ ਦੇ ਬਾਹਰ ਵੀ ਜਾਂਦੀਆਂ?
ਹਾਂਜੀ ਹਾਂਜੀ, ਭੇਜ ਦਿੰਦੇ ਆ ਜੀ, ਇੱਥੋਂ ਜੁੱਤੀ ਲੈ ਕੇ ਨਾ ਭੇਜਦੇ ਆ ਜੀ ਕਸਟਮਰ ਇੱਥੋਂ ਹਾਂਜੀ, ਹਾਂਜੀ।
ਅੱਛਾ, ਇੱਥੋਂ ਭੇਜ ਦਿੰਦੇ ਆ। ਤੇ ਜਿਹੜੇ ਬਾਹਰੋਂ ਕੋਈ ਆ, ਜਿਵੇਂ ਮੁੰਡੇ ਆ ਜਾਂ ਹੋਰ ਵੀ ਇੱਥੇ ਆ ਜਾਂਦੇ ਆ, ਤੇ ਉਹ ਵੀ ਲੈ ਜਾਂਦੇ?
ਹਾਂਜੀ, ਉਹ ਵੀ ਲੈ ਜਾਂਦੇ ਆ ਜੀ।
ਉਹ ਵੀ ਜੁੱਤੀਆਂ ਲੈ ਜਾਂਦੇ ਆ।
ਹਾਂਜੀ ਹਾਂਜੀ।
ਅੱਛਾ, ਤੇ ਤੁਸੀਂ ਮਤਲਬ ਇਹ ਚੰਗਾ ਇਹਦੇ ਤੇ ਕੋਈ ਚਮੜਾ ਚੰਗਾ ਵਧੀਆ ਲਾਉਣੇ ਹੋ?
ਹਾਂਜੀ ਹਾਂਜੀ।
ਤੇ ਜਾਂ ਕੋਈ ਹੋਰ ਇਹਦੇ 'ਚ ਕੋਈ ਖਾਸੀਅਤ ਹੈ ਵੀ ਤੁਹਾਡੀ ਜੁੱਤੀ ਜਿਹੜੀ ਮੁਕਤਸਰ ਦੀ ਜੁੱਤੀ ਦਾ ਕਹਿ ਦਿੰਦੇ ਆ ਵੀ ਬੜੀ ਬਹੁਤ ਜ਼ਿਆਦਾ ਮਸ਼ਹੂਰ ਹੈ?
ਇਸ ਅ, ਮਤਲਬ ਮਸ਼ਹੂਰ ਇਸ ਕਰਕੇ ਆ ਜੀ, ਮਤਲਬ ਇੱਥੇ ਕਢਾਈ ਵੀ ਤਿੱਲੇ ਦੀ ਚੰਗੀ ਕਢਾਈ ਕਰਦੇ ਆ ਜੀ, ਮਤਲਬ ਨਾ ਹੱਥ ਦੀ ਕਢਾਈ ਕਰਦੇ ਆ ਤੇ ਚੰਗਾ ਲੈਦਰ ਲਾਉਂਦੇ ਆ ਗੋਕੇ ਚਮੜੇ ਤੇ ਕਢਾਈ ਕਰਕੇ, ਤੇ ਫਿਰ ਜੁੱਤੀ ਬਣਦੀ ਸੀ ਵਧੀਆ।
ਇਹ ਕਢਾਈ ਫਿਰ ਤੁਸੀਂ ਆਪ ਹੀ ਕਰਦੇ ਹੋ?
ਇਹ ਲੇਡੀਜ਼ ਕਢਾਈ ਕਰਦੀਆਂ ਜੀ।
ਲੇਡੀਜ਼ ਕਰਦੀਆਂ, ਮਤਲਬ ਇੱਥੇ ਹੁੰਦੀ ਹੈ।
ਹਾਂ। ਹਾਂ, ਤਿੱਲੇ ਦੀ ਕਢਾਈ ਲੇਡੀਜ਼ ਕਰਦੀਆਂ ਤੇ ਆਪਣੇ ਮਤਲਬ ਜੈਂਟਸ ਜਿਹੜੇ ਜੁੱਤੀ ਬਣਾ ਕੇ ਨਾ ਤਿਆਰ ਕਰਦੇ ਆ ਜੀ।
ਅੱਛਾ।
ਇਸ ਤਰ੍ਹਾਂ।
ਅੱਛਾ, ਤੇ ਇਹ ਜੁੱਤੀ ਜਿਹੜੀ ਇੱਕ ਮਤਲਬ ਪੰਜਾਬੀ ਜੁੱਤੀ ਤੇ ਇੱਕ ਕਸੂਰੀ ਜੁੱਤੀ, ਇਹ ਕੀ ਫਰਕ ਹੈ ਇਹਨਾਂ 'ਚ?
ਕਸੂਰੀ ਤਾਂ ਉਹਦਾ ਪਾਕਿਸਤਾਨ ਦੇ ਵਿੱਚ ਬਣਦੀ ਹੈ ਜੀ ਜਿਹੜੀ ਜੁੱਤੀ ਹੈ ਜੀ।
ਅੱਛਾ।
ਜਿਹੜੀ ਮਤਲਬ ਨਾ ਹੀ ਪਤਾ ਮਤਲਬ ਹੁੰਦਾ ਜਿਵੇਂ ਉੱਥੇ ਕਸੂਰ ਆ, ਕਸੂਰ ਦੀ ਜੁੱਤੀ ਮਸ਼ਹੂਰ ਆ ਜੀ ਪਾਕਿਸਤਾਨ 'ਚ।
ਅੱਛਾ।
ਆਪਣੇ ਜਿਹੜੀ ਇੰਡੀਅਨ ਹੈਗੀ ਜੁੱਤੀ ਆਪਣੇ ਭਾਰਤ ਦੀ ਹੈਗੀ ਹੈ ਜੀ, ਇਹ ਆਪਣੇ ਇੱਥੋਂ ਦੀ ਮਸ਼ਹੂਰ ਆ ਜੀ।
ਅੱਛਾ, ਤੇ ਹੁੰਦੀਆਂ ਮਤਲਬ ਕੋਈ ਬਹੁਤਾ ਫਰਕ ਨਹੀਂ ਨਾ?
ਕੋਈ ਇੰਨਾ ਕੋਈ ਫਰਕ ਨਹੀਂ ਹੁੰਦਾ ਜੀ, ਇਹਦਾ ਡਿਫਰੈਂਸ ਨਹੀਂ ਹੁੰਦਾ ਜੀ ਕੋਈ ਇੰਨਾ।
ਅੱਛਾ, ਤੇ ਤੁਹਾਡੇ ਕੋਲੇ ਵੀ ਕੋਈ ਮਿਲ ਜਾਂਦੀ ਹੈ ਕਸੂਰੀ ਜੁੱਤੀ?
ਨਹੀਂ, ਅਸੀਂ ਤਾਂ ਅਸੀਂ ਤਾਂ
ਕਾਰੀਗਰੀ ਹੈਗੀ ਜੀ ਮੁਸਲਮਾਨਾਂ 'ਚ।
ਅੱਛਾ।
ਉਹ ਮੁਸਲਮਾਨ ਕਾਰੀਗਰੀ।
ਹਾਂਜੀ ਹਾਂਜੀ।
ਅੱਛਾ।
ਹਾਂ, ਇੱਧਰ ਪੰਜਾਬ ਬੰਦੇ ਦੇ ਜਿਹੜੇ ਕਾਰੀਗਰ ਆ, ਮਿਸਤਰੀ ਜੁੱਤੀ ਲਾ ਲਓ, ਕੋਈ ਵੀ ਮਿਸਤਰੀ ਲਾ ਲਓ, ਉਹ ਪੰਜਾਬ ਦੇ ਕਾਰੀਗਰੀ ਆ।
ਅੱਛਾ।
ਮੁਕਤਸਰ ਦੀ ਜਿਵੇਂ ਜੁੱਤੀ ਤੇ ਪੰਜਾਬ ਦੀ ਕਾ- ਕਾਰੀਗਰੀ ਆ। ਉਹ ਪਾਕਿਸਤਾਨ ਮੁਸਲਮਾਨ ਬਣਾਉਂਦੇ ਆ।
ਅੱਛਾ।
ਉਹ ਮੁਸਲਮਾਨ ਪਾਕਿਸਤਾਨ ਚ ਹੈ ਨਾ ਕਸੂਰ।
ਹਾਂ।
ਉੱਧਰ ਉਹਨਾਂ ਦੀ ਮਸ਼ਹੂਰੀ ਕਸੂਰ ਦੀ ਜੁੱਤੀ ਜਾਂ ਆਪਣੇ ਮੁਕਤਸਰ ਦੀ, ਉਧਰ ਕਸੂਰ ਮਸ਼ਹੂਰ ਆ।
ਅੱਛਾ।
ਇਹ ਡਿਵਾਈਡ ਆ, ਥੋੜੀ ਫਰਕ ਆ ਏਰੀਏ ਦਾ।
ਤੇ ਵੱਧ ਤੋਂ ਵੱਧ ਵੀ ਕਿੰਨੀ ਮਹਿੰਗੀ ਜੁੱਤੀ ਤੁਸੀਂ ਰੱਖਦੇ ਹੋ?
ਦੇਖੋ ਜੀ, ਅਸੀਂ ਤਾਂ ਜੁੱਤੀ ਘੱਟੋ ਘੱਟ ਮਤਲਬ ਬਾਰਾਂ ਤੇਰਾਂ ਸੌ ਦੀ ਜੁੱਤੀ ਰੱਖਦੇ ਆ ਜੀ।
ਬਾਰਾਂ ਤੇਰਾਂ ਸੌ?
ਹਾਂਜੀ।
ਇਹ ਘੱਟ ਤੋਂ ਘੱਟ ਕਿੰਨੇ ਦੀ ਮਿਲ ਜਾਂਦੀ ਹੈ?
ਘੱਟ ਤੋਂ ਘੱਟ ਸਾਢੇ ਤਿੰਨ ਸੌ, ਚਾਰ ਸੌ ਦਾ ਹੈ ਜੀ।
ਤੇ ਜਿਹੜੇ ਪਹਿਲਾਂ ਖੋਸੇ ਵਗੈਰਾ ਹੁੰਦੇ ਸੀ, ਉਹ ਵੀ ਚੱਲਦੇ ਹੁਣ?
ਹਾਂਜੀ, ਚੱਲਦੇ ਆ ਜੀ, ਖੋਸੇ ਵੀ ਚੱਲਦੇ ਆ ਜੀ।
ਹੁਣ ਲੈ ਕੇ ਜਾਂਦੇ ਆ?
ਲੈ ਜਾਂਦੇ ਆ ਜੀ।
ਖੋਸੇ?
ਹਾਂਜੀ।
ਅੱਛਾ, ਇਹ ਤੁਸੀਂ ਮਤਲਬ ਵੀ ਇਕੱਲੀ ਵੱਡੇ ਜਿਹੜੇ ਆਦਮੀ ਆ ਉਹਨਾਂ ਦੀਆਂ ਜੁੱਤੀਆਂ ਰੱਖਦੇ ਹੋ ਕਿ ਜਿਹੜੇ ਬੱਚੇ ਆ ਛੋਟੇ ਉਹਨਾਂ ਦੀ ਵੀ ਰੱਖਦੇ ਹੋ?
ਬੱਚਿਆਂ ਦੇ ਵੀ ਰੱਖਦੇ ਆ ਜੀ।
ਬੱਚਿਆਂ ਦੀ ਵੀ ਰੱਖਦੇ ਹੋ?
ਹਾਂਜੀ ਹਾਂਜੀ।
ਤੇ ਮਤਲਬ ਵੱਡਿਆਂ ਦੀ?
ਵੱਡਿਆਂ ਦੀ ਵੀ ਹੁੰਦੀ ਹੈ, ਸਾਰੀ ਹੁੰਦੀ ਹੈ, ਮਤਲਬ ਬੱਚਿਆਂ ਦੇ ਵੀ ਛੋਟੇ ਛੋਟੇ ਮੋਜੇ ਬਣਾਉਂਦੇ ਆ ਜੀ।
ਤੇ ਜੁੱਤੀ ਇਹ ਸਾਈ ਤੇ ਤਿਆਰ ਕਰਨੀ ਪੈਂਦੀ ਹੈ ਕਿ ਵੈਸੇ ਬਣੀਆਂ ਬਣਾਈਆਂ?
ਵੈਸੇ ਬਣੀਆਂ ਬਣਾਈਆਂ ਮਿਲ ਜਾਂਦੀਆਂ ਜੀ।
ਬਣੀਆਂ ਬਣਾਈਆਂ।
ਬਣਵਾਈ ਦੇ ਕਾਰੀਗਰ ਬੱਚਿਆਂ ਵਾਲਾ ਲਹਿਦਾ, ਜੈਂਟਸ ਲਹਿਦਾ, ਲੇਡੀ ਲਹਿਦਾ, ਟੋਟੀ ਕਾਰੀਗਰ ਡਿਵਾਈਡ ਕੀਤੀ ਹੋਈ, ਜਿਹੜੇ ਕਿਸੇ ਚੀਜ਼ ਦੀ ਲੋੜ ਹੁੰਦੀ ਹੋਈ ਅਸੀਂ ਬਣਾ ਦਿੰਦੇ।
ਬਣਾਈ।
ਠੀਕ ਹੈ ਜੀ। ਇਹ ਜੀ ਸਨ ਸ੍ਰੀ ਮੁਕਤਸਰ ਸਾਹਿਬ ਦੇ ਜੁੱਤੀ ਜਿਹੜੇ ਬਣਾਉਂਦੇ ਆ ਤੇ ਬਹੁਤ ਹੀ ਚੰਗੀਆਂ ਜੁੱਤੀਆਂ ਤੁਸੀਂ ਵੇਖ ਸਕਦੇ ਹੋ, ਇਹਨਾਂ ਦੇ ਕੋਲੇ ਜੁੱਤੀਆਂ ਹੈ। ਤੇ ਇਹਨਾਂ ਨੇ ਆਪਾਂ ਨੂੰ ਸਾਰਾ ਜੁੱਤੀਆਂ ਬਾਰੇ ਦੱਸ ਵੀ ਦਿੱਤਾ ਹੈ ਤੇ ਬੜੀਆਂ ਵਧੀਆ ਤੇ ਹੰਢਣਸਾਰ ਜੁੱਤੀਆਂ ਹੈ। ਤੇ ਵੱਧ ਤੋਂ ਵੱਧ ਜੁੱਤੀ ਜਿਹੜੀ ਮਹਿੰਗੀ ਤੁਸੀਂ ਲੈਣੀ ਹੈ ਤੇ ਬਾਰਾਂ ਤੇਰਾਂ ਸੌ ਦੀ, ਘੱਟ ਤੋਂ ਘੱਟ ਤਿੰਨ ਚਾਰ ਸੌ ਦੀ, ਤੇ ਹਰ ਤਰ੍ਹਾਂ ਦੀ ਤਿੱਲੇ ਵਾਲੀ ਜੁੱਤੀ ਇਹ ਜਿਹੜੇ ਬਣਾਉਂਦੇ ਆ। ਤੇ ਉੱਨੀ ਸੌ ਅਠਵੰਜਾ ਤੋਂ ਇਹ ਜਿਹੜੀਆਂ ਦੁਕਾਨਾਂ ਇਹਨਾਂ ਦੀਆਂ, ਉੱਨੀ ਸੌ ਅਠਵੰਜਾ ਤੋਂ ਲਾ ਕੇ, ਪਿਓ ਦਾਦਿਆਂ ਤੋਂ ਲਾ ਕੇ ਇਹ ਕੰਮ ਕਰੀ ਜਾਂਦੇ ਆ।
ਆਹ ਦਿਖਾ ਦੇ, ਆਹ ਦਿਖਾ ਦੇ।
ਤੇ ਆਹ ਦੇਖੋ ਕਿੰਨੀਆਂ ਸੋਹਣੀਆਂ ਜੁੱਤੀਆਂ ਇਹਨਾਂ ਨੇ ਬਣਾ ਕੇ ਰੱਖੀਆਂ। ਤੇ ਇਸ ਦੁਕਾਨ ਤੇ ਅਸੀਂ ਆਏ ਸੀ ਤੇ ਇਸ ਦੁਕਾਨ ਦੇ ਉੱਤੇ ਮਾ ਜਿਹੜਾ ਮਨ ਖੁਸ਼ ਹੋ ਗਿਆ ਸਾਡਾ ਵੇਖ ਕੇ ਵੀ ਜੁੱਤੀਆਂ ਕਿੱਡੀਆਂ ਕਿੱਡੀਆਂ ਸੋਹਣੀਆਂ ਆਹ ਜੁੱਤੀਆਂ ਵੇਖ ਕੇ ਸਾਡਾ ਜੀ ਇੱਥੋਂ ਮਨ ਜਿਹੜਾ ਉਹ ਗਦਗਦ ਹੋ ਉੱਠਿਆ।
ਇੱਕ ਮਿੰਟ, ਇੱਕ ਮਿੰਟ। ਛੱਡੀ ਕਰ, ਇੱਕ ਮਿੰਟ। ਆਹ ਦੇਖ ਲਓ।
ਆਹ ਵੇਖੋ ਜੀ ਕਿੰਨੀਆਂ ਹਾਂ, ਇਹ ਗੁਰਦੁਆਰਾ ਸਾਹਿਬ ਦੇ ਬਿਲਕੁਲ ਨੇੜੇ ਆ ਜੁੱਤੀਆਂ ਦੀ ਦੁਕਾਨ।
ਦੇ ਲਾਗੇ ਜੁੱਤੀਆਂ ਦੀ
ਤੇ ਆਹ ਵੇਖ ਸਕਦੇ ਹੋ ਤੁਸੀਂ ਜੁੱਤੀਆਂ ਸਾਰੀਆਂ ਤਿੱਲੇ ਵਾਲੀਆਂ ਜੁੱਤੀਆਂ ਬਣੀਆਂ। ਬਾਬੂ ਜੀ, ਜੇ ਤੁਹਾਡੇ ਕੋਲੇ ਕਿਸੇ ਨੇ ਆਉਣਾ ਹੋਵੇ ਤੇ ਤੁਹਾਡੀ ਦੁਕਾਨ ਦਾ ਨਾਂ ਕੀ ਹੈ ਵੀ ਨਾਂ ਪੁੱਛ?
ਚੇਤਰਾਮ ਆ ਜੀ।
ਹਾਂਜੀ?
ਚੇਤਰਾਮ ਭੈਰਾਮ ਆ ਜੀ।
ਅੱਛਾ, ਚੇਤਰਾਮ ਭਇਆ ਰਾਮ।
ਭੈਰਾਮ। ਹਾਂਜੀ।
ਇਹ ਪੁੱਛ ਕੇ, ਚੇਤਰਾਮ ਭੈਰਾਮ ਪੁੱਛ ਕੇ ਤੇ ਤੁਹਾਡੇ ਕੋਲੇ ਆ ਸਕਦੇ?
ਆ ਸਕਦੇ ਆ ਜੀ, ਕਾਰਡ ਆ ਜੀ ਸਾਡੇ ਕੋਲੇ ਜੀ।
ਹਾਂਜੀ, ਕਾਰਡ ਵੀ ਹੈ ਇਹਨਾਂ ਕੋਲੇ। ਤੇ ਜੇ ਕਿਸੇ ਨੇ ਵੀ ਜੁੱਤੀ ਲੈਣ ਆਉਣਾ ਹੈ ਤੇ ਵਾਜਬ ਰੇਟ ਤੇ ਦੇਣਗੇ, ਬਿਲਕੁਲ ਵਾਜਬ ਰੇਟ ਹੋਊਗਾ। ਕੋਈ ਕਿਸੇ ਕਿਸਮ ਦੀ ਠੱਗੀ ਠੋਰੀ ਨਹੀਂ ਇਹਨਾਂ ਕੋਲੇ।
ਆਹ ਕਾਰਡ ਆ ਜੀ।
ਵਧੀਆ ਜਿਹੜਾ ਜੀ ਇਹਨਾਂ ਦਾ ਜੁੱਤੀਆਂ ਦਾ ਕਾਰੋਬਾਰ ਹੈ ਤੇ ਇਹਨਾਂ ਕੋਲੇ ਆਓ ਤੇ ਆ ਕੇ ਇਹਨਾਂ ਦੀਆਂ ਜੁੱਤੀਆਂ ਜ਼ਰੂਰ ਤੁਸੀਂ ਖਰੀਦ ਕੇ ਲੈ ਕੇ ਜਾਓ। ਇਹੀ ਸਾਡੀ ਬੇਨਤੀ ਹੈ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਠੀਕ, thank you.